ਜਿਹੜਾ ਇੱਥੇ ਪਹੁੰਚੇ ਪਿਛਲੇ ਕਈ ਮਹੀਨਿਆਂ ਤੋਂ ਯੁੱਧ ਨਸ਼ੇ ਵਿਰੁੱਧ ਜੋ ਡਰਗ ਦੇ ਖਿਲਾਫ ਸਾਡੀ ਮਹਿੰਮ ਚੱਲ ਰਹੀ ਹੈ ਜੋ ਕਿ ਇੱਕ ਲੋਕ ਲਹਿਰ ਦਾ ਰੂਪ ਧਾਰਨ ਕਰ ਚੁੱਕੀ ਹੈ ਪੰਚਾਇਤਾਂ ਦੀ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਨਸ਼ਾ ਵੇਚਣਾ ਅਲਾਉ ਨਹੀਂ ਕਰਾਂਗੇ ਜੇ ਕੋਈ ਨਸ਼ਾ ਵੇਚਣਾ ਆਊਗਾ ਅਸੀਂ ਉਹਦੀ ਜ਼ਮਾਨਤ ਨਹੀਂ ਦੇਵਾਂਗੇ ਉਹਨੂੰ ਛਡਾਉਣ ਵਾਸਤੇ ਥਾਣੇ ਨਹੀਂ ਜਾਵਾਂਗੇ ਜੇ ਕੋਈ ਸਾਡੇ ਪਿੰਡ ਦਾ ਅਡਿਕਟਡ ਹੈ ਮਰੀਜ਼ ਕਹਿੰਦੇ ਆਪਾਂ ਨੂੰ ਕੋਈ ਬੁਰੀ ਸੰਗਤ ਚ ਪੈ ਗਿਆ ਫਸੇ ਉਹਦਾ ਜਿਹੜਾ ਰੀ ਹੈਬ ਸੈਂਟਰ ਚ ਜੋ ਗਵਰਨਮੈਂਟ ਵੱਲੋਂ ਖੋਲ੍ਹੇ ਹੋਏ ਨੇ ਉੱਥੇ ਲੈ ਜਾ ਕੇ ਉਹਦਾ ਇਲਾਜ ਕਰਾਵਾਂਗੇ ਬਹੁਤ ਸਾਰੇ ਦੋਸਤੋ ਤੁਹਾਡੇ ਕੈਮਰੇ ਰਾਹੀਂ ਦਿਖਾਇਆ ਗਿਆ ਕਿ ਜਿਹੜੇ ਡਰਗ ਤਸਕਰ ਸੀ ਉਹਨਾਂ ਦੇ ਜਿਹੜੇ ਸ਼ਾਨਦਾਰ ਉਹਨਾਂ ਨੇ ਹਾਲੀ ਸ਼ਾਨ ਕੋਠੀਆਂ ਪਾਈਆਂ ਹੋਈਆਂ ਸੀ ਲੋਕਾਂ ਦੇ ਘਰ ਉਜਾੜ ਕੇ ਉਹਨਾਂ ਤੇ ਬਿਲਡੋਜ਼ਰ ਵੀ ਚੱਲੇ ਆ ਔਰ ਲੀਗਲੀ ਅਸੀਂ ਸਾਰਾ ਪਤਾ ਕਰਕੇ ਹੀ ਐਕਸ਼ਨ ਲਏ ਨੇ ਤੇ ਅਸੀਂ ਨਾਲ ਇਹ ਵੀ ਕਹਿੰਦੇ ਰਹੇ ਹਾਂ ਕਿ ਹੋਲੀ ਹੋਲੀ ਸਬੂਤ ਆ ਜਾਂਨ ਤੋਂ ਸਾਡੇ ਕੋਲ ਕਾਗਜ਼ ਇਕੱਠੇ ਕਰ ਲੈਣ ਦਿਓ ਤਾਂ ਅਸੀਂ ਇਹ ਪੀਰ ਤੁਕੇ ਨਾਲ ਨਹੀਂ ਜਿਹੜਾ ਕੰਮ ਕਰਦੇ ਤਾਂ ਵਾਰੀ ਵੱਡਿਆਂ ਦੀ ਵੀ ਆਊਗੀ ਕਾਫੀ ਪੱਲੇ ਇਲਾਕਾ ਹੀ ਜਿਹੜੇ ਇਲਾਕਾ ਹੀ ਵੱਡੇ ਤਸਕਰ ਸੀ ਉਹਨਾਂ ਦੀ ਵਾਰੀ ਬਹੁਤ ਹਰ ਰੋਜ਼ ਆਉਂਦੀ ਰਹਿੰਦੀ ਹੈ ਪਰ ਕਿਸੇ ਦੇ ਕਰੇ 70 ਵਿਛਾ ਕੇ ਚਿੱਟੇ ਰੰਗ ਦੇ ਜਾਂ ਕਿਸੇ ਦੇ ਕਰੇ ਸਾਡੇ ਮਾਮਾਂਾਂ ਪਹਿਨੰਦੀਆਂ ਜਿਹੜੀਆਂ ਚੁੰਨੀਆਂ ਨੇ ਉਹਨਾਂ ਦੇ ਰੰਗ ਚਿੱਟੇ ਕਰਨ ਵਾਲੇ ਆਪ ਤਿੰਨ ਤਿੰਨ ਮੰਜ਼ਰੀਆਂ ਚਾਰ ਚਾਰ ਮੰਜ਼ਰੀਆਂ ਕੋਠੀਆਂ ਜਾਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾ ਕੇ ਦੀਪਮਾਲਾ ਕਰਕੇ ਤੇ ਮਹਿਫਿਲਾਂ ਲਾਉਣ ਲੋਕਾਂ ਲਈ ਮਹਤੰਤਵਪੂਰਨ ਮਹਿਫਲਾ ਲਾਉਣ ਇਹ ਹੋ ਨਹੀਂ ਸਕਦਾ ਬਰਦਾਸ਼ਤ ਨਹੀਂ ਹੋ ਸਕਦਾ ਸਵਾਮੀ ਦੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਤੇ ਵਿੱਚ ਇਹ ਅਸੀਂ ਕਿਹਾ ਹੋਇਆ ਸੀ ਟਾਈਮ ਥੋੜਾ ਜਿਹਾ ਲੱਗ ਗਿਆ ਕਿਉਂਕਿ ਅ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਕਿ ਕਿਵੇਂ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਈਜ਼ੀ ਹੈ ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦਰੋਲ ਸਿੰਪਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਅਸੀਂ ਰੀਹੈਬ ਸੈਂਟਰ ਅਪਡੇਟ ਕੀਤੇ ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਕੁਝ ਪੁਲਸ ਦੇ ਵੀ ਜਿਹੜੇ ਮੁਲਾਜ਼ਮ ਨੇ ਉਰੇਲੇ ਹੋਏ ਨੇ ਕੁ ਦੱਸ ਦਿੰਦੇ ਨੇ ਜਿਹੜੇ ਛੋਟੇ ਲੈਵਲ ਦੇ ਮੁਲਾਜ਼ਮ ਨੇ ਉਹ ਦੱਸ ਦਿੰਦੇ ਨੇ ਕਿ ਅੱਜ ਇੱਥੇ ਛਾਪਾ ਪਊਗਾ ਉਹਨਾਂ ਨੂੰ ਦੱਸ ਦਿੰਦੇ ਆ ਤਾਂ ਉਹਦੇ ਨਾਲ ਵੀ ਇਹ ਪੈਸੇ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੇ ਨੇ ਫੇਲ ਹੋਏ ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟਰਾਂਸਫਰ ਕੀਤੀਆਂ ਫਿਰ ਲੋਕਾਂ ਦੇ ਸਹਿਯੋਗ ਮੰਗਿਆ ਤਾਂ ਕਰਕੇ ਫਿਰ ਥੋੜਾ ਟਾਈਮ ਲੱਗ ਗਿਆ ਤੇ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ ਇਹ ਪੂਰੇ ਜੋਰਾਂ ਤੇ ਹੁਣ ਨੂੰ ਲੋਕਾਂ ਦੇ ਫੋਨ ਵੀ ਹੁੰਦੇ ਆ ਫੀਡਬੈਕ ਵੀ ਹੁੰਦੀ ਹੈ ਇਹ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ ਗਲੀਆਂ ਚ ਘੁੰਮਦੇ ਆ ਵਾਰਾ ਗਰਦ ਜਿਹੜੇ ਨਸ਼ਾ ਵੇਚਣ ਵਾਲੇ ਪੀਆ ਪੈਣਾ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਜਾਂ ਕਿਤੇ ਵੀ ਅਵੇਲੇਬਿਲਟੀ ਹੈ ਕਿਤੇ ਵੀ ਕਿਸੇ ਇੱਕਕਰ ਥੱਲੇ ਕਿਸੇ ਪੇਪਰ ਥੱਲੇ ਬੈਠੇ ਨੇ ਸੋ ਉਹ ਜਿਹੜਾ ਸਮਝ ਲੋ ਇਹਨਾਂ ਦਾ ਟਾਟਲ ਸੀ ਟੁੱਟ ਗਿਆ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਪੁਲਿਸ ਗਈ ਤਾਂ ਜਿਹੜੇ 4-5 6-7 ਹੋਣਗੇ ਉਸ ਪਿੰਡ 'ਚ ਉਹ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਉਹ ਸਟੇਟ ਛੱਡ ਕੇ ਬਾਹਰ ਚਲੇ ਗਏ ਬਾਹਰ ਮਿੰਟਸ ਕੋਈ ਹਰਿਆਣਾ ਚਲਾ ਗਿਆ ਕੋਈ ਕਿਤੇ ਵੀ ਰਾਜਸਥਾਨ ਜਾਂ ਕੋਈ ਭੱਜ ਗਏ ਉਹਰੇ ਵੀ ਨਾਲ ਅਸੀਂ ਕਹਿੰਦੇ ਰਿਹਾ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ ਭਾਵੇਂ ਜਿੰਨਾ ਮਰਜੀ ਉਹ politically strong ਰਹੇ ਜਾਂ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਆਫਸਰ ਨਾ ਬਣਦੀ ਹੈ ਉਹਦੀ ਜਾਂ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾ ਖੜਾਂਗੇ ਪੰਜਾਬ ਦੀ ਜਵਾਨੀ ਨਾ ਖੜਾਂਗੇ ਪੰਜਾਬ ਦੇ ਮਾਪਿਆਂ ਨਾ ਖੜਾਂਗੇ जिन्हों के पुत जो जाता दुनिया तो चले गए छोटी उमरे फिर इन्होंने उन्होंने बुरी संगत च पा लिया जा फिर मापिया मजबूरी उन्होंने बच्चों विदेशा च भेजना पाया पुत इतना ते तेन तो पता ही है कि हाल है बस चला जा बस करजे लैके जिन्हें भी मर्जी करके उन्होंने अपनी अखा तो दूर करता ਉਹ ਉਹਦੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਹ ਤਾਂ ਡਿਸਟ੍ਰੀਬਿਊਟਰ ਨੇ ਕੂਰੀਅਰ ਨੇ ਉਹ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਹੁੰਦੇ ਸੀ ਕਦੇ ਉਹ ਨਾ ਹੀ ਅੱਗੇ ਆਉਂਦੇ ਸੀ ਉਹਦਾ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲਓ ਆ ਆਪਣੇ ਡਿਸਟ੍ਰਿਕਟ ਦਾ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀ ਕਿ ਆ ਤੂੰ ਆ ਜਿਲ੍ਹੇ ਦਾ ਮਾਲਕ ਹੈ ਤੇਰੇ ਕੋਲ ਆ ਤਹਿਸੀਲਾਂ ਨੇ ਤੇਰੇ ਕੋਲੇ ਆ ਪਿੰਡ ਨੇ ਇਸ ਤਰ੍ਹਾਂ ਦਾ ਬਣਾਇਆ ਸੀ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਆ ਨੂੰ ਤੋੜਨ ਚ ਕਾਮਯਾਬ ਹਜੇ ਵੀ ਚੱਲ ਰਿਹਾ ਕੰਮ ਕਿ ਮੈਂ ਫੇਰ ਕਹਣਾ ਕਿ ਚਾਹੇ ਜਿੰਨਾ ਮਰਜੀ ਕੋਈ ਤਕੜਾ ਬੰਦਾ ਹੈ ਜਿੰਨਾ ਮਰਜੀ ਕੋਈ politically ਉਹਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਹੈ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਹੋਣੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਪਰਸ ਨਹੀਂ ਕਰੂੰਗਾ ਕਿਸੇ ਤੇ ਰਹਿਮ ਨਹੀਂ ਕਰੂੰਗਾ ਭਾਵੇਂ ਜੋ ਮਰਜੀ ਹੋਵੇ ਮੈਂ ਪੰਜਾਬੀਆਂ ਲਈ ਜਵਾਬ ਦੇ ਆ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਪੱਕੇ ਪੈਰੀ ਕੰਮ ਕੀਤਾ ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋਂ 80 ਤੋਂ 90% ਦੀ ਜਮਾਨਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੋਈ ਗਤੀ ਆ ਜਾਂਦੀ ਹੈ ਤਾਂ ਜਮਾਨਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿਉਂਕਿ ਲੋਕਾਂ ਦੀ ਉਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫੜਾ ਕੇ ਆਉਂਦੇ ਹਾਂ ਉਹ ਸਾਡੇ ਨਾਲੋਂ ਪਹਿਲਾਂ ਘਰੇ ਆ ਜਾਂਦਿੰਦੇ ਨੇ ਅਸੀਂ ਬਾਅਦ 'ਚ ਆਉਂਦੇ ਹਾਂ ਸ਼ਿਕਾਇਤ ਕਰਕੇ ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤ ਫੰਨੀ ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾਂ ਸਾਨੂੰ ਤਾਂ ਫਲਾਣਾ ਜਾਣਦਾ ਸਾਨੂੰ ਪੜਨਾ ਜਾਣਦਾ ਇੱਥੇ ਕਿਸੇ ਦੀ ਸਪਾਰਸ਼ ਨਹੀਂ ਚੱਲਣੀ ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਥੇ ਤਾਂ ਸਿੱਧਾ ਪੁਲਿਸ ਆਊਗੀ ਇੱਥੇ ਵਿਜੀਲੈਂਸ ਆਊਗੀ ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇproper ਕਾਬੇਦਖਾ ਕੇ ਉਹ ਤੁਹਾਨੂੰ ਜਿਹੜੀ ਹੈ ਉਹ ਬੰਦੀ ਸਜ਼ਾ ਦੇ ਮੰਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੇ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈ ਵੀ ਉਹਨਾਂ ਤਾਂ ਪੁੱਤ ਮਰ ਗਏ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਿਤ ਨੇ ਇਹ ਅਸਲ 'ਚ ਨਫ਼ਰਤ ਹੈ ਉਹਨਾਂ ਪ੍ਰਤੀ ਵਿਸ਼ੋ ਕਰਾਇਆ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਕਿਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਬੁਨੇ ਨੇ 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 ਤਾਂ ਗੱਲ ਤਾਂ ਕਰ ਗਈ ਹੈ ਤਦ ਮਤਲਬ ਮਤਲਬ ਉਹ ਵੀ ਰਲਵੇਂ ਦੇ ਵਿੱਚ ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀ ਦੇ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਐਨ ਡੀ ਪੀ ਐਸ ਦੇ ਪਰਚੇ ਨੇ ਬਕਾਇਦਾ ਤੌਰ ਤੇ ਡੀਓ ਦੇ ਪਰਚੇ ਨੇ ਬਕਾਇਦਾ ਤੌਰ ਤੇ ਪੈਸੇ ਦੀ ਜਿਹੜੀ ਲੈਣ ਦੇ ਨੇ ਹਵਾਲੇ ਦੀ ਕੈਸ਼ ਦੀ ਹੈ ਉਹ ਕੁੜਾ ਪੈਂਦੀ ਹੈ 29 ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ ਚਾਰ ਲੈਪਟਾਪ ਅੱਠ ਡੈਰੀਆਂ ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਘਰੇ ਵੀ ਆ ਸਕਦੇ ਨੇ ਉਹ ਜਿਹੜੇ ਸਾਥ ਦੇ ਰਹੇ ਨੇ ਉਹ ਵੀ ਇਨੋਦੋਸ਼ੀ ਨਹੀਂ ਗੁਣ ਚਾਹੇ ਜਿਹੜੀ ਮਰਜੀ ਪਾਰਟੀ ਦੇ ਪ੍ਰਧਾਨ ਨੇ ਸੁਮੇ ਫੇਰ ਦੁਬਾਰੇ ਇੱਕ ਵਾਰ ਜਾਵਾਂ ਮੈਂ ਹਿੰਦੀ ਚ ਬੋਲ ਦੇਣਾ ਨੈਸ਼ਨਲ ਮੀਡੀਆ ਬੈਠਾ ਕਿ ਪੰਜਾਬ ਸੇ ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गांव हर गांव से कस्बों से हमें नगर पंचायत के पंचायत के मते मिल रहे हैं प्रस्ताव पास कर रहे हैं कि हम इस मुहिम में साथ देंगे पंजाब को रंगला पंजाब बनाना है पंजाब को नशा मुक्त बनाना है और इसमें किसी को बख्शा नहीं जाएगा चाहे वो जितने मर्जी पॉलिटिकली स्ट्रांग हो या कोई अफसर हो या वो अब कार्ड वो कहे कि मेरी तो बहुत चलती है मेरे मेरी हवा की तरफ नहीं देख सकते तो ये वाली गलतफहमी ना रखे पंजाब के लिए हमारा दिल धड़कता है पंजाब को दोबारा पंजाब रंगला पंजाब बनाने का जो तहिया हमने कर रखा है उसी का हिस्सा है आप किसी के घर को उजाड़ के अपने घरों को लिश् रहे हो अपनी प्रॉपर्टीज बन रही हैं, आप बाहर पैसा भेजा जा रहा है तो ये तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हो क्योंकि मैं उनकी आंख में अब चुभने लगा होगा कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गए से आ गए तो हमें कोई डर नहीं है कोई डर नहीं है आपके सामने आया हूं और काम पंजाब के लिए हर रोज करते हैं आज भी तीन चार मीटिंग्स है कल भी मिलूंगा जहां भी पब्लिक बुलाएगी वहां जाएंगे लेकिन पंजाब जो नफरत के पात्र हैं पंजाब के जो जो लोगों ने भी डिक्लेयर कर रखे हैं कि ये नशे के तस्कर हैं तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बड़ा हायर कर लिया या गवाह मुकरा लिए आप फैसला इधर उधर करवा सकते हो लेकिन परमात्मा की और पब्लिक की कचहरी में कोई ऐसी सिफारिश नहीं चल दी पंजाबी च कहावत है उठे हुंदे ने नवेडे किसी ने तेरी जात पूछनी और अमल कैसे थे इनके पाप किए हुए इन्होंने गुनाह किए हुए बड़े घरों के घर बर्बाद किए हुए इन्होंने हर रोज हम जो ड्रग्स की खेप पकड़ते हैं कहां से आती है कौन जिम्मेदार है इसका यहां कौन संभालता है इनको तो आपको आने वाले दिनों में भी ऐसी खबरें मिलेंगी कि एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको धाराशाही कर दिया गया ये आने वाले दिनों में भी खबरें मिलेंगी और मुझे पूरे पूरी दुनिया से कल से फोन आ रहे हैं कि क्योंकि लोगों को ये भी नहीं कहते भाई साहब पक्के पैरी हैं मैंने कहा पक्के पैरी हैं तो इतना लोगों में नफरत है यार तो आगे आगे नहीं युद्ध बहुत देर तो चल रहा पहले छोटे सिपाही सी हूं जरनेल भी फड़े जाने लग गए फिर युद्ध अगे और चलूगा क्योंकि ए बहुत कुछ अगे कोई एक तस्कर फटके ना होगा ਉਹਦਾ ਜਾਲ ਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਆਉਂਦੇ ਸੀ ਕਿਹਨੂੰ ਦਿੰਦਾ ਸੀ ਸਮਾਨ ਕਿੱਥੋਂ ਮੰਗਾਉਂਦਾ ਸੀ ਪੂਰਾ ਇੱਕ ਤਾਣਾ ਬਾਣਾ ਕੁਰਸੀਨਾਮਾ ਪੂਰਾ ਫੜਿਆ ਜਾਊਗਾ ਤਾਂ ਇੱਕ ਤੇ ਇਸ ਕੇਸ ਦੀ ਇਨਕੁਆਇਰੀ ਮਾਨਸਰਫ ਕਦੋਂ ਤੋਂ ਚੱਲ ਰਹੀ ਸੀ ਕਦੋਂ ਤੋਂ ਇਹਦਾ ਡੀਏ ਦਾ ਪਰਚਾ ਹੈਗਾ ਇਹਦਾ ਬੇਸ ਕੀ ਪੁਰਾਣੀ ਐਨਡੀਪੀ